ਸ਼ਹਿਰਾਂ ਦੇ ਨਾਮ ਆਏ ਤੇ ਗੁਰੂ ਰਵਿਦਾਸ ਮਹਾਰਾਜ ਆਪਣੀ ਛੇ ਉਦਾਸੀਆਂ ਦੀ ਯਾਤਰਾ ਦੌਰਾਨ ਕਿਹੜੇ ਕਿਹੜੇ ਸ਼ਹਿਰ ਗਏ? ਮਹਾਰਾਜ ਕੇਦਾਰਨਾਥ, ਬਦਰੀਨਾਥ, ਦਵਾਰਕਾਪੁਰੀ, ਜਗਨਨਾਥਪੁਰੀ। ਜਦੋਂ ਪੰਜਾਬ ਵਿੱਚ ਆਏ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਯੋਧੇਵਾਲ ਬਸਤੀ ਦੇ ਵਿੱਚ ਮਹਾਰਾਜ ਨੇ ਪੜਾਅ ਕੀਤਾ ਤੇ ਸਾਧ ਸੰਗਤ, ਉੱਥੇ ਮਹਾਰਾਜ ਦੀ ਯਾਦ ਵਿੱਚ ਗੁਰਸਥਾਨ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜਦੋਂ 12 ਸਾਲ ਦੀ ਉਮਰ ਸੀ ਤੇ ਗੁਰੂ ਰਵਿਦਾਸ ਮਹਾਰਾਜ ਦੀ 103 ਵਰ੍ਹੇ ਉਮਰ ਸੀ। ਸਾਂਝਾ ਪੰਜਾਬ ਤੇ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਚੂਹੜਕਾਣਾ ਸਾਹਿਬ ਹੈ ਤੇ ਜਿੱਥੇ ਸੱਚਾ ਸੌਦਾ ਹੋਇਆ ਸੀ, ਪਿਤਾ ਵੱਲੋਂ ਦਿੱਤੇ 20 ਰੁਪਈਆਂ ਦਾ ਲੰਗਰ ਛਕਾਇਆ ਸੀ। ਤੇ ਸਾਧ ਸੰਗਤ, ਚੂਹੜਕਾਣਾ ਤੇ ਲੁਧਿਆਣਾ ਬਸਤੀ ਜੋਧੇਵਾਲ, ਆਪਣੇ ਲਾਗੇ ਚੱਕ ਹਕੀਮਾ, ਫਗਵਾੜਾ, ਸੰਤ ਘਾਟ, ਸੁਲਤਾਨਪੁਰ ਲੋਧੀ ਤੇ ਗੜ੍ਹਸ਼ੰਕਰ ਬੀਦ ਦਾ ਇਲਾਕਾ ਜਿਹੜਾ ਹੈ ਤੇ ਸਾਧ ਸੰਗਤ ਖੁਰਾਲਗੜ੍ਹ ਦਾ ਸਥਾਨ, ਇਹ ਪੰਜਾਬ ਦੇ ਵਿੱਚ ਨੇ। ਇਸ ਤੋਂ ਇਲਾਵਾ ਹਰਿਦੁਆਰ, ਮਥੁਰਾ, ਜੈਸਲਮੇਰ, ਬਿੰਦਰਾਵਨ, ਤੁਗਲਕਾਬਾਦ ਦਿੱਲੀ, ਜਿੱਥੇ ਸਿਕੰਦਰ ਲੋਧੀ ਨੇ ਮਹਾਰਾਜ ਨੂੰ 700 ਕਨਾਲਾਂ ਜ਼ਮੀਨ ਭੇਟ ਕੀਤੀ ਸੀ, 700 ਕਨਾਲਾਂ। ਤੇ ਸਾਧ ਸੰਗਤ, ਤੇ ਅੱਜ ਉਸ ਜ਼ਮੀਨ ਤੇ ਸਰਕਾਰਾਂ ਦੀਆਂ ਨਜ਼ਰਾਂ ਹਨ।